ਸਤਿ ਸਗਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੁਸੀਂ ਸਾਰਿਆਂ ਨੇ ਖਬਰ ਦੇਖ ਸੁਣ ਲਈ ਹੈ ਫਗਵਾੜੇ ਜੋ ਗੁਰਦੁਆਰਾ ਸਾਹਿਬ ਦੇ ਵਿੱਚ ਜੋ ਕੁਝ ਹੋਇਆ ਬੇਦਬੀ ਕਰਨ ਆਇਆ ਸੀ ਕਿਹਦੇ ਬੰਦਾ ਉਹਦਾ ਸੋਦਾ ਲਾ ਦਿੱਤਾ ਗਿਆ ਪਰ ਗੱਲ ਇਹ ਆ ਕਿ ਅਸੀਂ ਕਾਲੀ ਬੋਤ ਕਰਦੇ ਆ ਜਿਹੜੇ ਅੱਜ ਦੇ ਪ੍ਰੋਗਰਾਮ ਦਾ ਟਾਈਟਲ ਵੀ ਤੁਸੀਂ ਦੇਖ ਰਹੇ ਹੋ ਕਿ ਸਾਨੂੰ ਸਾਡੀਆਂ ਕਾਲੀਆਂ ਨੇ ਮਾਰਿਆ ਅਸੀਂ ਕਾਲੀ ਬੋਤ ਕਰ ਜਾਂਦੇ ਆ ਤੇ ਉਹਦਾ ਕਾਲੀਆਂ ਕਰਕੇ ਅਸੀਂ ਆਪਣੇ ਆਪ ਦੁਸ਼ਮਣ ਬਣ ਜਾਂਦੇ ਆ ਤੇ ਅਸੀਂ ਆਪਣਾ ਆਪ ਹੀ ਨੁਕਸਾਨ ਕਰ ਲੈਂਦੇ ਆ ਤੁਸੀਂ ਸਾਰੀ ਵੀਡੀਓ ਵੇਖੀ ਐ ਉਸ ਮੁੰਡੇ ਦੇ ਬਿਆਨ ਵੀ ਸੁਣੇ ਨੇ ਕਿ ਤੁਹਾਨੂੰ ਲੱਗਦਾ ਨਹੀਂ ਕਿ ਜੇਕਰ ਉਸ ਮੁੰਡੇ ਨੂੰ ਮਾਰਨ ਦੀ ਕਾਲੀ ਨਾ ਕੀਤੀ ਜਾਂਦੀ ਜਿਹੜਾ ਅਸੀਂ ਬਹੁਤ ਰੌਲਾ ਪਾਉਂਦੇ ਆ ਕਿ ਇਹਦੇ ਪਿੱਛੇ ਏਜੰਸੀਆਂ ਆ ਇਹਦੇ ਪਿੱਛੇ ਸਰਕਾਰਾਂ ਆ ਇਹਦੇ ਪਿੱਛੇ ਫਲਾਨਾ ਧਮਕਾ ਆ ਨਾ ਸੀ ਹਰ ਬੇਅਦਬੀ ਤੋਂ ਬਾਅਦ ਇਹੀ ਗੱਲਾਂ ਕਰਦੇ ਆ ਕਿ ਤੁਹਾਨੂੰ ਲੱਗਦਾ ਨਹੀਂ ਕਿ ਜੇਕਰ ਉਸ ਬੰਦੇ ਨੂੰ ਮਾਰਿਆ ਨਾ ਜਾਂਦਾ ਜਾਨੋ ਨਾਮ ਆਰਿਆ ਜਾਂਦਾ ਤੇ ਜਿਵੇਂ ਉਹਨੇ ਆਪ ਹੀ ਕਹਿਣਾ ਸ਼ੁਰੂ ਕਰ ਵੀ ਦਿੱਤਾ ਸੀਗਾ ਕਿ ਸੁੱਖਾ ਸੁੱਖਾ ਕਿਸੇ ਮੁੰਡੇ ਦਾ ਨਾਮ ਤਾਂ ਕਿ ਉਹਨੇ ਲੈ ਦਿੱਤਾ ਕਿ ਮੈਨੂੰ ਭੇਜਿਆ ਗਿਆ ਤੇ ਮੈਨੂੰ ਆਹ ਕਰਨ ਨੂੰ ਕਿਹਾ ਗਿਆ ਸੀਗਾ ਉਹਨੇ ਆਪ ਬੋਲਣਾ ਸ਼ੁਰੂ ਵੀ ਕਰ ਦਿੱਤਾ ਤੁਨ ਲੱਗਦਾ ਨਹੀਂ ਸੀ ਕਿ ਜੇਕਰ ਉਸ ਬੰਦੇ ਨੂੰ ਨਾਮ ਆਰਿਆ ਜਾਂਦਾ ਤੇ ਬੜਾ ਕੁਝ ਮਿਲ ਸਕਦਾ ਸੀਗਾ ਅਸੀਂ ਹੌਲੀ-ਹੌਲੀ ਕੌਣ ਆ ਪਿੱਛੇ ਸਾਰੀਆਂ ਇਹ ਬਿਆਦੀ ਮੈਕਰਾਉਂਡ ਦੇ ਪਿੱਛੇ ਉਹ ਸੁਰਾਖਾ ਸਾਨੂੰ ਮਿਲ ਸਕਦਾ ਹੈ ਤੇ ਅਸੀਂ ਇਸ ਬੰਦੇ ਥਰੂ ਸੁੱਖੇ ਕੋ ਸੁੱਖੇ ਦਾ ਥਰੂ ਹੋਰ ਪਿੱਛੇ ਤੋ ਜਿੱਥੇ ਤੱਕ ਇਹ ਲੜੀ ਜਾਂਦੀ ਆ ਕਮ ਸੇ ਕਮ ਥੋੜੀ ਬੋਤੀ ਤਹਿ ਤੱਕ ਤੇ ਪਹੁੰਚ ਦੇਣਾ ਪਰ ਨਹੀਂ ਅਸੀਂ ਆਪਣਾ ਨੁਕਸਾਨ ਆਪੇ ਕਰ ਲੈਨੇ ਆ ਕੀ ਕਾਲੀ ਪਈ ਸੀ ਜਦ ਬੰਦਾ ਫਾੜ ਹੀ ਲਿਆ ਉਹਦੀ ਕੋ ਜੁਰਰ ਥੋੜੋ ਆ ਕਿ ਉੱਥੇ ਸਿੰਘਾਂ ਦੇ ਵਿੱਚੋਂ ਦੌੜ ਜਾਂਦਾ ਇਹ ਤੇ ਹੋ ਹੀ ਨਹੀਂ ਸਕਦਾ ਸੀਗਾ ਪੁਲਿਸ ਦੇ ਹਵਾਲੇ ਵੀ ਬੇਸ਼ੱਕ ਨਾ ਜੇ ਦਿੰਦੇ ਪਰ ਬਹੁਤ سارے ਰਸਤੇ ਤੁਸੀਂ ਆਪ ਬੰਦ ਕਰ ਲੈਨੇ ਪਹਿਲਾਂ ਵੀ ਇਦਾਂ ਹੀ ਹੋਇਆ ਜਦੋਂ ਤੁਸੀਂ ਕਿਸਾਨ ਅੰਦੋਲਨ ਸੀਗਾ ਉਹਦੇ ਵਿੱਚ ਬੰਦਾ ਮਾਰ ਕੇ ਟੰਗੇ ਜਦੋਂ ਉਦੋਂ ਵੀ ਕਹਿੰਦੇ ਸੀ ਬਿਆਦਵੀ ਕਰਨਾ ਸੀ ਇਹ ਰੱਬ ਜਾਣਦਾ ਕੀ ਕੀ سلسلہ ਚੱਲ ਰਿਹਾ ਤੇ ਉਦੋਂ ਵੀ ਕਾਲੀ ਕੀਤੀ ਉਦੋਂ ਵੀ ਬੜਾ ਕੁਝ ਉਸ ਬੰਦੇ ਤੋਂ ਪੁੱਛਿਆ ਜਾਂਦਾ ਪਰ ਨਹੀਂ ਤੁਸੀਂ ਟੁਕੜੇ ਟੁਕੜੇ ਕਰਕੇ ਉੱਥੇ ਉਹਨੂੰ ਟੰਗ ਦਿੱਤਾ ਫਿਰ ਇੱਕ ਬੀਬੀ ਦਰਬਾਰ ਸਾਹਿਬ ਦੇ ਵਿੱਚ ਉਹਦੇ ਕੋਲੋਂ ਬੜਾ ਪ੍ਰੂਫ ਮਿਲ ਸਕਦਾ ਜੇ ਨਾਮ ਮਾਰਦੇ ਬੜਾ ਕੁਝ ਮਿਲ ਸਕਦਾ ਸੀਗਾ ਜਾਣਕਾਰੀ ਕਿ ਕੌਣ ਹੈ ਸਭ ਦੇ ਪਿੱਛੇ ਪਰ ਨਹੀਂ ਅਸੀਂ ਉਹਦਾ ਵੀ ਕੰਮ ਕਰ ਦਿੱਤਾ ਸੋ ਬੜੇ سارے ਹਾਲੇ ਸੇ ਬੜੇ ਸਾਰੇ ਪ੍ਰੂਫ ਅਸੀਂ ਆਪਣੇ ਆਪ ਕਬਰਾਂ ਵਿੱਚ ਦਫਨ ਕਰ ਲਏ ਨੇ ਹੁਣ ਆਉਨੇ ਆ ਇਸ ਵੀਡੀਓ ਦੇ ਦੂਸਰੇ ਪਹਿਲੂ ਤੇ ਇਹ ਗੱਲ ਸ਼ਾਇਦ ਕਈਆਂ ਲੋਕਾਂ ਨੂੰ ਪਚਣੀ ਨਹੀਂ ਆ ਸ਼ਾਇਦ ਮੈਨੂੰ ਲੱਗਦਾ ਕਈਆਂ ਲੋਕਾਂ ਨਹੀਂ ਪਚਣੀ ਪਰ ਇਹਦੇ ਤੇ ਗੱਲ ਕਰਨਾ ਵੀ ਬਣਦਾ ਕਿਉਂਕਿ ਅੱਜ ਕੱਲ ਜੋ ਸੋਸ਼ਲ ਮੀਡੀਆ ਚੱਲ ਰਿਹਾ ਨਾ ਅਸੀਂ ਆਪਣੀ ਪਾਪੂਲਰਿਟੀ ਵਾਸਤੇ ਪੈਸੇ ਕਮਾਉਣ ਵਾਸਤੇ ਵੀਵਰ ਵਾਸਤੇ ਆਪਣਾ ਚਿਹਰਾ ਲੋਕਾਂ ਨੂੰ ਸਾਹਮਣੇ ਹਮੇਸ਼ਾ ਲੋਕਾਂ ਦੇ ਸਾਹਮਣੇ ਰੱਖਣ ਵਾਸਤੇ ਕੁਝ ਵੀ ਕਰ ਸਕਦੇ ਆ ਕਿਸੇ ਵੀ ਹੱਦ ਤੱਕ ਗਿਰ ਸਕਦੇ ਆ ਸਿਰਫ ਤੁਸੀਂ ਆਪਣੇ ਆਪ ਨੂੰ ਹੀਰੋ ਬਣਾਉਣ ਵਾਸਤੇ ਨਾ ਕਤਲ ਕਰੀ ਜਾਓ ਕਿ ਠੀਕ ਆ ਦੋ ਚਾਰ ਦਿਨ ਉੱਥੇ ਜਾਂ ਦੋ ਚਾਰ ਮਹੀਨੇ ਉੱਥੇ ਰਵਾਂਗੇ ਤੇ ਹੀਰੋ ਤਾਂ ਆਪਾਂ ਬਣ ਗਏ ਜਿੱਦਾਂ ਉਹਨੇ ਅੰਗ ਹੀਰੋ ਬਣ ਕੇ ਬੈਠਾ ਹੀ ਉਹਦੇ ਵਿੱਚ ਇਹ ਪੁਲਿਸ ਦੀ ਗੱਡੀ ਵਿੱਚ ਉੱਪਰ ਚੜ ਕੇ ਤੇ ਉਹਦੇ ਤੁਸੀਂ ਦੇਖਿਆ ਨਹੀਂ ਤੁਹਾਨੂੰ ਬੋਡੀ ਲੈਂਗੁਏਜ ਨਹੀਂ ਪੜਨੀ ਆਉਂਦੀ ਇਹ ਗੱਲ ਕਦੇ ਵੀ ਨਿਕਲੇ ਜਾਂ ਨਾ ਨਿਕਲੇ ਪਰ ਮੈਂ ਗਰੰਟੀ ਨਾਲ ਕਹਿ ਸਕਦਾ ਕਿ ਉਹ ਬੰਦਾ ਹੀਰੋ ਬਣਨ ਵਾਸਤੇ ਉਹਨੇ ਕੁਛ ਨਾ ਕੁਛ ਪ੍ਰੀਪਲਾਨ ਕੀਤਾ ਹੈ ਕੁਛ ਨਾ ਕੁਛ ਇਹ ਗੱਲ ਪਤਾ ਨਹੀਂ ਕਦੇ ਆਏਗੀ ਸਾਹਮਣੇ ਜਾਂ ਨਹੀਂ ਆਏਗੀ ਪਰ ਮੈਨੂੰ ਇਹ ਮਹਿਸੂਸ ਹੁੰਦਾ ਸਾਰਾ ਕੁਝ ਦੇਖ ਚਾ ਕੇ ਕਿਉਂਕਿ ਸਾਨੂੰ ਹੀਰੋ ਬਣਨ ਦੀ ਜਿਹੜੀ ਲਾਲਸਾ ਹੈ ਫੇਸਬੁੱਕ ਤੇ ਸ਼ਾਇ ਰਹਿਣ ਦੀ ਜਿਹੜੀ ਲਾਲਸਾ ਹੈ ਇਹਦਾ ਲਾਲਸਾ ਮਨੇ ਸਾਡਾ ਬੇੜਾ ਗਰਗ ਕਰ ਦਿੱਤਾ ਸਾਡੀ ਕੌਮ ਦਾ ਜੇ ਸਿੰਘ ਨੇ ਬਾਰਿਆ ਉਸ ਬੰਦੇ ਨੂੰ ਨੇ ਹੰਗ ਸਿੰਘ ਨੇ ਇਹਨੇ ਹੰਗ ਸਿੰਘ ਬੜੀਆਂ ਹੀ ਕੰਟਰੋਵਰਸੀਆਂ ਵਿੱਚ ਰਿਹਾ ਵਿੱਕੀ ਥੋਮਸ ਨਾਲ ਪਹਿਲਾਂ ਦੋਸਤੀ ਸੀ ਬਾਅਦ ਚ ਫਿਰ ਦੁਸ਼ਮਣੀ ਵੀ ਪਈ ਤੇ ਬੜਾ ਹੀ ਕੁਛ ਉਹਦੇ ਨਾਲ ਇਹਦਾ ਸਿਲਸਿਲਾ ਚੱਲ ਰਿਹਾ ਔਰ ਬੜੀਆਂ ਸਾਰੀਆਂ ਇਹੋ ਜਿਹੀਆਂ ਵੀਡੀਓ ਵੀ ਤੁਸੀਂ ਦੇਖਿਆ ਸਾਂ ਜਿੱਥੇ ਲੋਕਾਂ ਤੋਂ ਪੈਸੇ ਪੁਸੇ ਮੰਗਦੇ ਨੇ ਫਿਰ ਕੰਪਰੋਮਾਈਜ਼ ਕਰਦੇ ਨੇ ਜਾਂਦੇ ਨੇ ਕਿਤੇ ਕਿਸੇ ਦਰਗਾਹ ਤੇ ਉਹ ਤੋੜ ਪਾਉਂਦੀ ਫਿਰ ਉਹਦੇ ਨਾਲ ਸੌਦਾ ਕਰਦੇ ਨੇ ਕਿ ਸਾਨੂੰ ਇਨੇ ਪੈਸੇ ਦੇ ਦੇ ਫਿਰ ਇੱਕ ਜਿਹੜੀ ਕਪਲ ਦੀ ਪਿੱਛੇ ਜਾਈ ਵੀਡੀਓ ਬੜੀ ਵਾਇਰਲ ਹੋਈ ਸੀਗੀ ਉਹ ਵੀਡੀਓ ਉਹਨਾਂ ਨੇ ਦਿਖਾਈ ਸੀਗੀ ਮੈਂ ਉਸ ਕਪਲ ਦੇ ਹੱਕ ਵਿੱਚ ਨਹੀਂ ਸੀ ਕਦੇ ਨਾ ਸੀ ਨਾ ਹਾਂ ਕਦੇ ਨਾ ਨਾ ਕਦੇ ਰਾਵਾਂ ਕਿਉਂਕਿ ਉਹਨਾਂ ਨੇ ਬਹੁਤ ਹੀ ਗਲਤ ਕੰਮ ਕੀਤਾ ਸੀਗਾ ਪਰ ਇੱਕ ਜਿਹੜੀ ਵੀਡੀਓ ਉਹਨਾਂ ਨੇ ਉਹਨਾਂ ਦੇ ਸੀਸੀ ਕੈਮਰੇ ਦੀ ਜਿਹੜੀ ਵੀਡੀਓ ਸੀ ਉਹਦੇ ਵਿੱਚ ਸਾਫ਼ ਨਜ਼ਰ ਆਉਂਦਾ ਸੀ ਕਿ ਇਹਨਾਂ ਸਿੰਘਾਂ ਨੇ ਉੱਥੇ ਜਾ ਕੇ 50000 ਰੁਪਇਆ ਮੰਗਿਆ ਸੀਗਾ ਤੁਹਾਨੂੰ ਵੀ ਯਾਦ ਹੋਵੇਗਾ ਤੇ ਹੁਣ ਇਹ ਜਿਹੜਾ ਕਤਲ ਹੋਇਆ ਆ ਜਦੋਂ ਫੜਿਆ ਸੀ ਉਸ ਬੰਦੇ ਨੂੰ ਪਹਿਲੀ ਤੇ ਗੱਲ ਉਹ ਦਿੱਲੀ ਦਾ ਬੰਦਾ ਤੇ ਦਿੱਲੀ ਦਾ ਇੱਥੋਂ ਆਇਆ ਔਰ ਲੁਧਿਆਣੇ ਚ ਇਹ ਨਿਹੰਗ ਸਿੰਘ ਬੈਠਾ ਨਿਹੰਗੇ ਇਹਨੂੰ ਕਿਵੇਂ ਪਤਾ ਸੀਗਾ ਕਿ ਇੰਨੇ ਵਜੇ ਉਹਨੇ ਆਉਣਾ ਆ ਕੀ ਸਿਲਸਿਲਾ ਹੈ ਕਿੰਨੇ ਕਿੰਨੇ ਉਹਨੇ ਅਦਬੇ ਅਦਬੀ ਕਰਨ ਆਏਗਾ ਮੈਂ ਉਥੇ ਇਕੱਲਾ ਹੋਊਂਗਾ ਮੈਂ ਫੜੂਗਾ ਸਾਰਾ ਕੁਝ ਇਹਨੂੰ ਕਿਵੇਂ ਪਤਾ ਸੀਗਾ ਫਿਰ ਜਿਹੜੇ ਨਾਲ ਦੇ ਨਿਹੰਗ ਸਿੰਘ ਕਹਿੰਦੇ ਉਹ ਰਿਪੋਰਟ ਲਿਖਾਉਣ ਗਏ ਇਹਨੇ ਜਦੋਂ ਉਹਨੂੰ ਫੜਿਆ ਸੀਗਾ ਉਹ ਮੁੰਡੇ ਨੂੰ ਕਿੱਧਰ ਰਿਪੋਰਟ ਦਿਖਾਉਣ ਗਿਆ ਤੇ ਇਹਨੇ ਆਉਂਦੇ ਤੱਕ ਉਹਦਾ ਕੰਮ ਕਰ ਦਿੱਤਾ ਹੁਣ ਉਹ ਮੁੰਡੇ ਦੀ ਜਿਹੜੀ ਜ਼ੁਬਾਨ ਵੀ ਆਏ ਜਿਹੜੇ ਉਹਦੇ ਬਿਆਨ ਨੇ ਉਹਦੇ ਤੋਂ ਵੀ ਤੁਸੀਂ ਇਹ ਦੇਖੋ ਵੀ ਕਿੰਨੀ ਜਲਦੀ ਬੰਦਾ ਇੰਨਾ ਕੁਝ ਕਿਦਾਂ ਬੋਲ ਸਕਦਾ ਮੈਂ ਇਹ ਨਹੀਂ ਕਹਿੰਦਾ ਕਿ ਜੋ ਮੈਂ ਕਹਿ ਰਿਹਾ ਉਹ ਸੱਚ ਹੋਏਗਾ ਹੋ ਸਕਦਾ ਕਿ ਸੱਚੀ ਬੇਅਦਬੀ ਉਹ ਕਰਨ ਆਇਆ ਹੋਵੇ ਤੇ ਸੱਚੀ ਮਾਰਿਆ ਹੋਵੇ ਪਰ ਜਿਸ ਤਰੀਕੇ ਨਾਲ ਇਹ ਨਿਹੰਗ ਸਿੰਘ ਕੰਟਰੋਵਰਸੀਆਂ ਵਿੱਚ ਰਿਹਾ ਪੈਸੇ ਪੂਸੇ ਲੋਕਾਂ ਤੋਂ ਵਾਗਦਾ ਰਿਹਾ ਬੜੇ ਕੁਝ ਸਾਹਮਣੇ ਆਇਆ ਤੁਸੀਂ ਵੀਡੀਓ ਦੇਖਿਆ ਹੋਣਗੇ ਆ ਤੇ ਉਸੇ ਤਰ੍ਹਾਂ ਮੈਨੂੰ ਇਹਨਾਂ ਸਾਰੀਆਂ ਚੀਜ਼ਾਂ ਦੇ ਧੋਨੇ ਧੋਣ ਵਾਸਤੇ ਕਿਉਂਕਿ ਅੱਜ ਕੱਲ ਲੋਕੋ ਨੇ ਇਹ ਵੀ ਪਤਾ ਲੱਗ ਗਿਆ ਨਾ ਜੇ ਅਸੀਂ ਆਹ ਕੁਛ ਕਰਦਾਗੇ ਤੇ ਅਸੀਂ ਆਪਣੀ ਕੌਮ ਦੇ ਹੀਰੇ ਬਣ ਜਾਗੇ ਕਿਉਂਕਿ ਹੀਰੇ ਬਣਨ ਦੀ ਲਾਲਸਾ ਵੀ ਅੱਜ ਕੱਲ ਬੜੀ ਹੋ ਗਈ ਆ ਨਾ ਕਿ ਇਸ ਫਲਾਣੇ ਨੂੰ ਮਾਰਦੇ ਹੋ ਫਲਾਣੇ ਨੂੰ ਕੁੱਟਦੇ ਹੋ ਤਦ ਹੀ ਅਸੀਂ ਰੇੜੀਆਂ ਤੇ ਜਾ ਜਾ ਕੇ ਲੋਕਾਂ ਨੂੰ ਕੁੱਟਦੇ ਆ ਤਦ ਹੀ ਅਸੀਂ ਲੋਕਾਂ ਦੇ ਦੁਕਾਨਾਂ ਤੇ ਜਾ ਜਾ ਕੇ ਲੋਕਾਂ ਨੂੰ ਕੁੱਟਦੇ ਆ ਕਿਉਂਕਿ ਸਾਨੂੰ ਹੀਰੋ ਬਣਨ ਦਾ ਸ਼ੌਕ ਪੈ ਗਿਆ ਕਿ ਚਲੋ ਕੋਈ ਨਹੀਂ ਜੇ ਜੇਲ੍ਹ ਗਏ ਵੀ ਸਿੰਘਾਂ ਨੇ ਸਾਨੂੰ ਛਡਾ ਹੀ ਲੈਣਾ ਇੱਕ ਮਹੀਨਾ ਦੋ ਮਹੀਨਾ ਚਾਰ ਮਹੀਨੇ ਸਾਲ ਵੱਧ ਆ ਹੀ ਜਾਣਾ ਪਰ ਜਿਸ ਤਰੀਕੇ ਨਾਲ ਪੁਲਿਸ ਨੇ ਉਹਨੂੰ ਲੈਣਾ ਸੀ ਜਿਸ ਤਰੀਕੇ ਨਾਲ ਹਾਰ પાਕੇ ਤੁਸੀਂ ਤੋਰਦੇ ਹੋ ਉਸੇ ਤਰੀਕੇ ਨਾਲ ਉਹ ਚਾਹੁੰਦੇ ਨੇ ਕਿ ਸਾਨੂੰ ਉੱਥੋਂ ਲੈ ਕੇ ਆਉਣ ਤੇ ਅਸੀਂ ਹੀਰੋ ਬਣ ਗਏ ਆਪਣੀ ਕੌਮ ਦੇ ਤੇ ਫਿਰ ਕਾ ਇਲੈਕਸ਼ਨ ਵੀ ਲੜਨਗੇ ਗਾ ਫਿਰ ਆਪਣੇ ਗੁਰਦੁਆਰੇ ਵੀ ਬਣਾਉਣਗੇ ਗਾ ਫਿਰ ਇਹ ਅੰਮ੍ਰਿਤਪਾਨ ਵੀ ਕਰਵਾਉਣ ਲੱਗ ਜਾਂਦੇ ਨੇ ਆਪਣੇ ਆਪਣੇ ਆਪ ਹੀ ਮੈਂ again ਕਹਿੰਦਾ ਕਿ ਮੈਂ ਇਹ ਨਹੀਂ ਕਹਿੰਦਾ ਕਿ ਉਹ ਜੋ ਮੈਂ ਕਹਿੰਨਾ ਉਹ ਸੱਚ ਆ ਪਰ ਸਾਨੂੰ ਦੋਨੇ ਪਹਿਲੂ ਦੇਖਣੇ ਪੈਣਗੇ ਜ਼ਰੂਰ ਕਿਉਂਕਿ ਅੱਜ ਕੱਲ ਸੋਸ਼ਲ ਮੀਡੀਆ ਤੇ ਕੁਝ ਹੁੰਦਾ ਔਰ ਇਹੋ ਹੀ ਨਿਹੰਗ ਸਿੰਘ ਨੇ ਬੜਾ ਕੁਝ ਕੀਤਾ ਹੈ ਪਰ ਫਿਰ ਵੀ ਜੇਕਰ ਉਹ ਸੱਚ ਸੀਗਾ ਜੋ ਉਹ ਬੇਅਦਬੀ ਕਰਨ ਆਇਆ ਸੀ ਤੇ ਕਿਉਂ ਉਹਨੂੰ ਇੱਕਦਮ ਮਾਰਿਆ ਗਿਆ ਤਾਂ ਪਤਾ ਵੀ ਆ ਤੁਹਾਨੂੰ ਤੁਸੀਂ ਉਹਨੂੰ ਸਵਾਲ ਪੁੱਛ ਰਹੇ ਹੋ ਉਹ ਤੁਹਾਨੂੰ ਦੱਸ ਰਿਹਾ ਆ ਕਿ ਮੈਨੂੰ ਫਲਾਨੇ ਨੇ ਭੇਜਿਆ ਐ ਐਨੇ ਪੈਸੇ ਮੈਂ ਲਏ ਆ ਦੂਸਰੀ ਕਾਲ ਉਹ ਅਮਲੀ ਬੰਦਾ ਆ ਜਿਹੜਾ ਉਹ ਮੁੰਡਾ ਉਹਨੇ 25 30 100 ਰੁਪਏ ਵਾਸਤੇ ਕਿਤੇ ਵੀ ਦੇਖ ਸਕਦਾ ਉਹਨੇ ਸਿਰਫ ਔਰ ਸਿਰਫ ਆਪਣੇ ਮੈਨੂੰ ਲੱਗਦਾ ਕਿ ਨਸ਼ੇ ਵਾਸਤੇ ਉਹ ਆ ਗਿਆ ਉੱਥੇ ਆ ਵੜਿਆ ਜਿਨੇ ਭੇਜਿਆ ਉਹਦਾ ਨਾਮ ਵੀ ਲੈ ਰਿਆ ਹੋ ਸਕਦਾ ਉਹਨਾਂ ਨੇ ਚੀਜ਼ਾਂ ਦਾ ਉਹ ਲੱਗਦਾ ਉਹਦੀ ਜ਼ੁਬਾਨ ਤੋਂ ਕਿ ਉਹਨੂੰ ਬਹੁਤਾ ਕੁਝ ਪਤਾ ਨਹੀਂ ਹੈਗਾ ਸਿੱਖ ਧਰਮ ਬਾਰੇ ਵੀ ਪਰ ਉਹ ਬੰਦੇ ਤੋਂ ਪ੍ਰੂਫ ਬੜੇ ਸੀ ਜਿੱਦਾਂ ਉਹ ਦੱਸ ਰਿਹਾ ਜੇ ਤੇ ਇਹਨਾਂ ਦੀ ਪ੍ਰੀ ਪਲੈਨਿੰਗ ਆ ਇਹ ਨਿਹੰਗ ਦੀ ਜਾਂ ਕਿਸੇ ਹੋਰ ਦੀ ਫੇਰ ਤਾਂ ਕੁਝ ਨਹੀਂ ਕਿਹਾ ਜਾ ਸਕਦਾ ਪਰ ਜੋ ਸੱਚੀ ਮੁੰਡਾ ਆਇਆ ਸੀਗਾ ਇਹ ਕੁਛ ਕਰਨ ਤੇ ਉਹਦੇ ਤੋਂ ਬੜਾ ਕੁਝ ਮਿਲ ਸਕਦਾ ਸੀ ਪਰ ਮਾਰ ਦਿੱਤਾ ਤੇ ਨਾਲ ਹੀ ਤੁਸੀਂ ਦਫਨ ਕਰ ਦਿੱਤੇ ਸਾਰੇ ਪ੍ਰੂਫ ਮੈਂ ਬਸ ਇਨ ਇੱਕ ਗੱਲ ਕਰਨੀ ਚਾਹੁੰਦਾ ਸੀ ਬਹੁਤੀ ਲੰਬੀ ਚੌੜੀ ਵੀਡੀਓ ਨਹੀਂ ਬੁਣੀ ਤੁਸੀਂ ਬਹੁਤ ਸਾਰੀਆਂ ਵੀਡੀਓ ਦੇਖ ਲਈਆਂ ਨੇ ਉਹ ਮੁੰਡੇ ਦੇ ਬਿਆਨ ਵੀ ਸੁਣੇ ਹੋਏ ਨੇ ਇਹ ਨਿਹੰਗ ਸਿੰਘ ਨੇ ਜਦੋਂ ਉਹਨੂੰ ਮਾਰਿਆ ਇਹ ਨਿਆਬ ਵੀ ਕਿਹਾ ਹੈ ਹਾਂ ਮੈਂ ਮਾਰ ਦਿੱਤਾ ਪਹਿਲੀ ਤੇ ਗੱਲ ਉਹਨੂੰ ਬੇਅਦਵੀ ਕਹਿਣਾ ਹੀ ਨਹੀਂ ਆਉਂਦਾ ਨਿਹੰਗ ਸਿੰਘ ਨੂੰ ਵੀ ਤੁਸੀਂ ਇਹ ਵੀਡੀਓ ਜ਼ਰੂਰ ਦੇਖਿਓ ਮੈਂ ਦੇਖੋ ਸਿੱਖ ਧਰਮ ਨਾਲ ਬਹੁਤ ਪਿਆਰ ਕਰਦਾ ਪਰ ਸਾਡੇ ਸਿੱਖ ਧਰਮ ਦੇ ਵਿੱਚ ਵੀ ਬਹੁਤ ਕੁਝ ਮਾੜਾ ਹੁੰਦਾ ਜੇ ਇਹਨੂੰ ਅਸੀਂ ਬੇਅਦਵੀ ਕਹਿੰਦੇ ਆ ਜਾਂਦਾ ਜਾਂਦਾ ਮੇਰੇ ਕੋਲ ਇੱਕ ਹੋਰ ਸਵਾਲ ਹੈ ਕਿ ਉਹਨੇ ਤੇ ਉਹ ਤੇ ਬੇਅਦਵੀ ਕਰਨ ਆਇਆ ਸੀਗਾ ਸ਼ਾਇਦ ਕਰਨੀ ਸੀ ਜਾਂ ਨਹੀਂ ਕਰਨੀ ਸੀ ਇਹ ਤਾਂ ਰੱਬ ਜਾਣਦਾ ਹੈਨਾ ਅਸੀਂ ਬਸ ਐਵੇਂ ਬਹੁਤ ਸਾਰੇ ਹਾਦਸੇ ਹੋ ਜਾ ਹੋਏ ਨੇ ਕਿ ਅਸੀਂ ਸ਼ੱਕ ਵਿੱਚ ਹੀ ਮਾਰ ਦਿੱਤੇ ਨੇ ਤੁਸੀਂ ਫੜੋ ਪੂਰੀ ਇਨਕੁਆਰੀ ਕਰੋ ਉਹਦੀ ਪੁਰਸ ਥਰੂ ਨਾ ਕਰੋ ਖੁਦ ਕਰੋ ਇੰਨੀਆਂ ਸਾਡੀਆਂ ਜਥੇਬੰਦੀਆਂ ਨੇ ਤੁਸੀਂ ਇਨਕੁਆਰੀ ਕਰੋ ਕਿ ਉਹ ਵਾਕਈ ਇਸ ਮਕਸਦ ਲਈ ਆਇਆ ਸੀ ਜਾਂ ਨਹੀਂ ਆਇਆ ਸੀ ਜਾਂ ਕਿਨੇ ਉਹਨੂੰ ਭੇਜਿਆ ਸੀਗਾ ਉਹਨੇ ਤੇ ਬੇਅਦਬੀ ਕੀਤੀ ਜਾਂ ਨਹੀਂ ਕੀਤੀ ਜਾਂ ਕਰਨੀ ਸੀ ਅਜੇ ਬਹੁਤ ਦੂਰ ਦੀ ਗੱਲ ਸੀ ਪਰ ਸਵਾਲ ਇਹ ਆ ਮੇਰਾ ਕਿ ਜਦੋਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਦੇ ਵਿੱਚ ਅਸੀਸ ਸਿੰਘ ਆਪ ਆਪਣੀਆਂ ਪੱਗਾਂ ਲਾਉਣੇ ਆ ਗੰਧੀਆਂ ਗੰਧੀਆਂ ਗਾਲਾਂ ਕੱਢਦੇ ਆ ਤੇ ਕਿਰਪਾਨਾਂ ਕੱਢ ਕੇ ਉੱਥੇ ਲੜਾਈਆਂ ਕਰਦੇ ਆ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਦੇ ਵਿੱਚ ਗੰਧੀਆਂ ਗਾਲਾਂ ਇਵਨ ਲੇਡੀਜ਼ ਵੀ ਗੰਧੀਆਂ ਗਾਲਾਂ ਕੱਢਦੀਆਂ ਮੈਂ ਸੁਣੀਆਂ ਨੇ ਹਰ ਤੀਜੇ ਕਿਤੇ ਨਹੀਂ ਕੁਝ ਹੁੰਦਾ ਦਰਬਾਰ ਸਾਹਿਬ ਸਾਡਾ ਸੁਪਰੀਮ ਕੋਰਟ ਆ ਉਹਦੇ ਵਿੱਚ ਵੀ ਇਹ ਕੁਝ ਹੋਇਆ ਤੇ ਹਰ ਤੀਜੇ ਕਿਤੇ ਇਹੋ ਜਿਹਾ ਹੁੰਦਾ ਹੀ ਆ ਕਿ ਤੁਸੀਂ ਇਹਨੂੰ ਬੇਅਦਬੀਆਂ ਨਹੀਂ ਸਮਝੇ ਮੈਨੂੰ ਲੱਗਦਾ ਸਭ ਤੋਂ ਵੱਡੀਆਂ ਬੇਅਦਬੀਆਂ ਇਹੀ ਆ ਜੋ ਤੁਸੀਂ ਨੰਗੇ ਪੈਰੀਂ ਉੱਥੇ ਪੁਲਿਸ ਆਉਂਦੀ ਆ ਫਿਰ ਨੰਗੇ ਸਿਰ ਪੁਲਿਸ ਆਉਂਦੀ ਆ ਤੇ ਤੁਸੀਂ ਗੰਧੀਆਂ ਗੰਧੀਆਂ ਗਾਲਾਂ ਕੱਢਦੇ ਹੋ ਚੰਗੇ ਸਜੇ ਹੋਏ ਸੇਗ ਕਾਦੇ ਵਾਸਤੇ ਗੋਲਕਾਂ ਵਾਸਤੇ ਪ੍ਰਧਾਨਗੀਆਂ ਵਾਸਤੇ ਇਹ ਦੋ ਚੀਜ਼ਾਂ ਵਾਸਤੇ ਜਾਤ ਕਹਿ ਦੋ ਇਹ ਬੇਅਦਬੀਆਂ ਨਹੀਂਆਂ ਤੇ ਜੇ ਇਹ ਬੇਅਦਬੀਆਂ ਨਹੀਂਆਂ ਤਾਂ ਫਿਰ ਉਦੋਂ ਵੱਡੀ ਤੋਂ ਕੋਈ ਬੇਅਦਬੀ ਹੈ ਹੀ ਨਹੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਦੇ ਵਿੱਚ ਤੁਸੀਂ ਗੰਧੀਆਂ ਗਾਲਾਂ ਕੱਢਦੇ ਹੋ ਕਿਰਪਾਨਾਂ ਚਲਾਉਂਦੇ ਹੋ ਪੱਗਾ ਇੱਕ ਦੂਸਿਆਂ ਲਾਹ ਲਾ ਕੇ ਸੱਟਦੇ ਹੋ ਉਹ ਕੀ ਆ ਫਿਰ ਜਾਤ ਫਿਰ ਇਹ ਨਿਹੰਗ ਸਿੰਘ ਜਿਹਨਾਂ ਨੇ ਇਹਨੂੰ ਮਾਰਿਆ ਜਾਂ ਜਿਹਨਾਂ ਨੇ ਪਹਿਲੋਂ ਇੱਕ ਲੇਡੀ ਮਾਰੀ ਹੋਰ ਵੀ ਕਈਆਂ ਨੂੰ ਜਿਹਦੇ ਟੁਕੜੇ-ਟੁਕੜੇ ਕਰਦੇ ਸੀ ਜਾਤ ਫਿਰ ਇਹ ਜਿਹੜੇ ਸਿੰਘ ਉੱਥੇ ਦਰਬਾਰ ਸਾਹਿਬ ਦੇ ਵਿੱਚ ਜਾਂ ਕਿਸੇ ਵੀ ਗੁਰਦੁਆਰਾ ਸਾਹਿਬ ਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਦੇ ਵਿੱਚ ਇਹ ਕੁਛ ਕਰਦੇ ਨੇ ਕਿਰਪਾਨਾਂ ਚਲਾਉਂਦੇ ਨੇ ਗੰਧੀਆਂ ਘਾੜਾ ਕੱਢਦੇ ਨੇ ਪੱਗਾ ਲਾਉਂਦੇ ਨੇ ਇੱਕ ਦੂਜੇ ਦੀਆਂ ਉਹਨਾਂ ਨੂੰ ਵੀ ਵੱਡ-ਵੱਡ ਕੇ ਉੱਥੇ ਟੁਕੜੇ ਕਰੋ ਫੜੋ ਉਹਨਾਂ ਨੂੰ ਵੀ ਉਹਨਾਂ ਦੇ ਵੀ ਸੋਧਾ ਲਾਓ ਫੇਰ ਤੇ ਇਨਸਾਫ ਤੇ ਤਦ ਹੀ ਹੋਏਗਾ ਨਾ ਮਤਲਬ ਅਸੀਂ ਆਪ ਆਪਣੇ ਆਪਣੇ ਗੁਰਦੁਆਰਾ ਸਾਹਿਬ ਦੇ ਵਿੱਚ ਆਪਣੇ ਗ੍ਰੰਥਾਂ ਦੇ ਨਾਲ ਜੋ ਮਰਜ਼ੀ ਕਰੀਏ ਉਹ ਸੋਚ ਕੇ ਦੇਖਣ ਸਾਰੇ ਜਿਹੜੀਆਂ ਜਿਹੜੇ ਲੋਕ ਲੜਾਈਆਂ ਕਰਦੇ ਨੇ ਜਿਹੜੇ ਸਾਡੇ ਸਿੱਖ ਆ ਆਪਣੇ ਆਪ ਨੂੰ ਕਹਿੰਦੇ ਨੇ ਕਿ ਅਸੀਂ ਇਹ ਜਿਹੜਾ ਜਿਹੜਾ ਧਰਮ ਹੈ ਸਿਰਫ ਸਾਡੀਆਂ ਜੇਬਾਂ ਦੇ ਵਿੱਚ ਆ ਉਹ ਆਪਣੇ ਆਪ ਨੂੰ ਪੁੱਛ ਕੇ ਦੇਖਣ ਕਿ ਅਸੀਂ ਕੀ ਕਰ ਰਹੇ ਹਾਂ ਖੁਦ ਕੀ ਕਰ ਰਹੇ ਹਾਂ ਸਾਡੇ ਜ਼ਿੰਮੇਵਾਰੀਆਂ ਕੀ ਆ ਤੇ ਅਸੀਂ ਕਰ ਕੀ ਰਹੇ ਹਾਂ જરા سوچ કે જરૂર દેખ્યો ਜਦੋਂ ਤੁਸੀਂ سوچੋਗੇ ਕਿ ਇਹ ਇਹ ਬੇਅਦਬੀਆਂ ਕੀ ਹੁੰਦੀਆਂ ਤੁਸੀਂ ਕੀ ਕੀਤਾ ਹੋਇਆ ਫਿਰ ਆਪਣੇ ਆਪ ਨੂੰ ਫਾਂਸੀਆਂ ਦੇਣਾ ਤੁਹਾਡਾ ਹੱਕ ਬਣਦਾ ਆਪਣੇ ਧੋਣਾ ਆਪ ਲਾਵੋ ਉਸ ਗੁਰੂ ਮਹਾਰਾਜ ਤੋਂ ਮਾਫੀ ਮੰਗੇ ਤੁਸੀਂ ਤੁਹਾਡੇ ਵਿੱਚ ਸ਼ਹਿਸ਼ੀਲਤਾ ਹੈ ਨਹੀਂਗੀ ਤੁਹਾਡੇ ਵਿੱਚ ਬਸ ਤੁਸੀਂ ਇਹ ਕਹਿੰਦੇ ਵੀ ਮੈਨੂੰ ਮੈਂ ਬਸ ਕੌਮ ਦਾ ਹੀਰੋ ਬਣ ਜਾਵਾਂ ਫਟਾਫਟ ਕੋਈ ਨਾ ਕੋ ਨਫਾ ਨੁਕਸਾਨ ਦੇਖਦੇ ਹੋ ਕੌਮ ਦਾ ਨਾ ਕੁ ਸ਼ੂਰ ਬਸ ਫਟਾਫਟ ਸੌਦਾ ਲਾਉਣ ਦੀ ਕਰਦੇ ਹੋ ਤੇ ਜਿੱਦਾਂ ਜਿਹੜਾ ਸੌਦਾ ਲਾਉਣਾ ਚਾਹੀਦਾ ਉਹਨਾਂ ਕੋ ਉਰਾਵਾਰੀ ਤੁਸੀਂ ਬਾਹਰ ਨਿਕਲਦੇ ਵੱਡ ਕੇ ਦਿਖਾਓ ਤਾਂ ਉਹਨਾਂ ਲੋਕਾਂ ਨੂੰ ਜਿੱਥੇ ਜਿੱਥੇ ਗੁਰਦੁਆਰਿਆਂ ਵਿੱਚ ਅਜੇ ਸ਼ਰਿਆਮ ਵੀਡੀਓ ਪਈਆਂ ਨੇ ਹਰ ਚੈਨਲ ਤੇ ਸ਼ਰਿਆਮ ਵੀਡੀਓ ਪਈਆਂ ਨੇ ਉਹਨਾਂ ਨੂੰ ਲੱਭ ਲੱਭ ਕੇ ਲਾਓ ਤਾਂ ਸੋਦੇ ਦੇਖੀਏ ਤੁਹਾਨੂੰ ਸੋਦੇ ਲਾਉਂਦਿਆਂ ਨੂੰ ਹੈ ਹਿੰਮਤ ਹੀ ਨਹੀਂ ਉਹ ਤਾਂ ਕੱਲ ਨੂੰ ਫੇਰ ਪਤਾ ਨਹੀਂ ਕਿਹੜੇ ਗੁਰਦੁਆਰਾ ਸਾਹਿਬ ਦੇ ਵਿੱਚ ਅਸੀਂ ਬੇਅਦਬੀ ਕਰਨੀ ਜਦ ਫੇ ਕਹਿ ਦੋ ਅਸੀਂ ਜੋ ਕਰਦੇ ਹਾਂ ਉਹ ਬੇਅਦਬੀਆਂ ਨਹੀਂ ਆ ਅਸੀਂ ਭਾਵੇਂ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਵਿੱਚ ਜੋ ਮਰਜੀ ਗੰਦੇ ਕੰਮ ਕਰ ਲਈਏ ਉਹ ਬੇਅਦਬੀਆਂ ਨਹੀਂ ਆ ਬਹੁਤ ਸਾਰੇ ਜਿਹੜੇ ਬਾਠ ਕਰਦੇ ਪਾਠੀ ਪਾਠ ਕਰਦੇ ਸਮੇਂ ਕੀ ਕੁਝ ਕਰਦੇ ਸੀ ਤੁਸੀਂ ਉਹ ਵੀ ਵੀਡੀਓ ਹੋਈਆਂ ਸੀ ਨਾ ਵਾਇਰਲ ਮੈਂ ਉਹ ਚੀਜ਼ਾਂ ਕਹਿਣੀ ਨਹੀਂ ਚਾਹੁੰਦਾ ਕੀ ਕੀ ਕਰਦੇ ਸੀ ਪਾਠ ਕਰਦੇ ਕਰਦੇ ਗੰਧੀਆਂ ਚੀਜ਼ਾਂ ਨੇ ਉਹ ਕਹਿਣਾ ਨਹੀਂ ਚਾਹੁੰਦਾ ਕਿ ਉਹ ਬੇਅਦਬੀਆਂ ਨਹੀਂ ਆ ਉਹਨਾਂ ਦੇ ਟਿਕੜੇ ਕਿਉਂ ਨਹੀਂ ਕੀਤੇ ਜਿਹੜੇ ਅਕਾਲੀ ਦਲ ਦੇ ਬੰਦੇ ਬੈੱਡਰੂਮਾਂ ਵਿੱਚ ਜਿਨ੍ਹਾਂ ਦੀਆਂ ਵੀਡੀਓ ਫੜੀਆਂ ਗਈਆਂ ਨੇ ਕਿਰਪਾਨਾਂ ਪਾਈਆਂ ਹੋਏ ਨੇ ਗਾਤਰੇ ਪਾਏ ਹੋਏ ਨੇ ਅਮਰਤ ਸ਼ੱਕੇ ਹੋਏ ਨੇ ਕੀ ਉਹ ਬੇਅਦਬੀ ਨਹੀਂ ਉਹ ਵੀ ਬੇਅਦਬੀ ਆ ਨਾ ਉਹਨਾਂ ਨੂੰ ਵੱਡਿਆ ਕਿਸੇ ਨੇ ਉਹ ਤਾਂ ਫਿਰ ਮਾਫ਼ੀਆਂ ਮਗਾ ਕੇ ਫੜਫੜ ਆਪਣੇ ਆਰਗੇਨਾਈਜੇਸ਼ਨ ਦੇ ਵਿੱਚ ਕਰ ਲੈ ਸੱਚ ਨੂੰ ਸੁਣਨਾ ਸਿੱਖੋ ਤੇ ਸੱਚ ਤੇ ਅਭਲ ਕਰਨਾ ਸਿੱਖੋ ਤੇ ਬਰਦਾਸ਼ਤ ਕਰਨਾ ਸਿੱਖੋ ਮੈਂ ਵੀ ਸਿੱਖ ਫੈਮਿਲੀ ਵਿੱਚੋਂ ਆ ਅਸੀਂ ਮੈਂ ਦਰਬਾਰ ਸਾਹਿਬ ਜਦੋਂ ਵੀ ਮੈਂ ਜਾਣਾ ਦਰਬਾਰ ਸਾਹਿਬ ਜਾਣਾ ਉਹ ਮੈਂ ਕਿਸੇ ਨੂੰ ਸੁਣਾਉਣ ਵਾਸਤੇ ਨਹੀਂ ਕਹਿ ਰਿਹਾ ਉਹ ਮੇਰਾ ਫਰਜ਼ ਆ ਮੇਰਾ ਏਮ ਆ ਮੇਰਾ ਮੇਰਾ ਉਹ ਤੋਂ ਬਿਨਾ ਗੁਜ਼ਾਰਾ ਨਹੀਂ ਮੈਨੂੰ ਕੱਲ ਹੀ ਮੈਂ ਇੱਕ ਪ੍ਰੋਗਰਾਮ ਕਰ ਰਿਹਾ ਸੀਗਾ ਤੇ ਕਿਸੇ ਦਾ ਇੰਟਰਵਿਊ ਕੀਤਾ ਮੈਂ ਇੰਟਰਵਿਊ ਬੰਦ ਕਰ ਦਿੱਤਾ ਕਿਸੇ ਹੋਰ ਧਰਮ ਦੇ ਬੰਦੇ ਦਾ ਇੰਟਰਵਿਊ ਕਰ ਰਿਹਾ ਮੈਂ ਕਹਿਣਾ ਨਹੀਂ ਚਾਹੁੰਦਾ ਉਸ ਧਰਮ ਦਾ ਨਾਮ ਉਹ ਮੈਨੂੰ ਕਹਿੰਦਾ ਪਹਿਲਾ ਖੰਡਾ ਲਾ ਮੈਨੂੰ ਕਹਿੰਦਾ ਮੈਂ ਕਹਿੰਦਾ ਖੰਡਾ ਨਹੀਂ ਲੱਥੂਗਾ ਤੂੰ ਪ੍ਰੋਗਰਾਮ ਕਰਨਾ ਕਰ ਨਹੀਂ ਤਾਂ ਦਫਾ ਹੋ ਉਹਨੂੰ ਮੈਂ ਕੱਟ ਆਫ ਕਰਤਾ ਪ੍ਰੋਗਰਾਮ ਨਹੀਂ ਕੀਤਾ ਖੰਡਾ ਤੁਸੀਂ ਦੇਖਦੇ ਹੋ ਕਿ ਮੇਰੇ ਪਾਇਆ ਹੀ ਹੁੰਦਾ ਸੋ ਅਸੀਂ ਸਤਕਾਰ ਕਰਦੇ ਆ ਮੈਂ ਬਹੁਤ ਸਾਰੀਆਂ ਤੁਸੀਂ ਜਦੋਂ YouTube ਤੇ ਲਿਖੋਗੇ ਨਾ ਫਾਈਟ ਇਨ ਟੈਂਪਲ ਕਿਸੇ ਮਸਜਿਦ ਦਾ ਨਹੀਂ ਆਏਗਾ ਕਿਸੇ ਮੰਦਿਰ ਦਾ ਨਹੀਂ ਆਏਗਾ ਕਿਸੇ ਚਰਚ ਦਾ ਨਹੀਂ ਆਏਗਾ ਸਭ ਤੋਂ ਜ਼ਿਆਦਾ ਕੀ ਸਭ ਤੋਂ ਜ਼ਿਆਦਾ ਨਹੀਂ 100% ਵੀਡੀਓ ਆਉਣ ਗਿਆ ਸਿਰਫ ਔਰ ਸਿਰਫ ਗੁਰਦੁਆਰਿਆਂ ਵਿੱਚ ਲੜਾਈਆਂ ਦੀਆਂ ਅਜੇ ਕੱਲ ਪਰਸੋ ਕਹਿਲ ਚੱਲ ਰਿਹਾ ਨਾ ਕਿੰਨੇ 8-10 ਦਿਨ ਤੋਂ ਚੱਲ ਰਿਹਾ ਕਹਿਲ ਕਰੀ ਗੁਰਦੁਆਰਾ ਸਾਹਿਬ ਦਾ ਵੀ ਮਸਲਾ ਕਿੰਨੀਆਂ ਪ੍ਰੈਸ ਕਾਨਫਰੰਸ ਹੋਈਆਂ ਕਿੱਦਾਂ ਇੱਕ ਦੂਜੇ ਨੂੰ ਗਾਲ੍ਹਾਂ ਕੱਢ ਰਹੇ ਨੇ ਇਹਦਾ ਲੋਕਾਂ ਨੂੰ ਕਿਉਂ ਨਹੀਂ ਤੁਸੀਂ ਸੋਧਾ ਲਾਉਂਦੇ ਯਾਰ ਜਿਹੜਾ ਤਿੰਨ ਚਾਂਸ ਇਹੋ ਜਿਹਾ ਹੋ ਗਿਆ ਨੇ ਕਿ ਪ੍ਰੂਫ ਹੀ ਨਹੀਂ ਹੋ ਸਕਿਆ ਜਿਦ ਤੱਕ ਉਹ ਸੋਦਾ ਲਾਉਣ ਆਏ ਸੀ ਜਾਂ ਨਹੀਂ ਆਏ ਸੀ ਮੇਰੇ ਕੋ ਮਾਸੀ ਦੇ ਪੁੱਤ ਨਹੀਂ ਗਏ ਜਿਹਨੂੰ ਤੁਸੀਂ ਵੱਡਿਆ ਮੈਨੂੰ ਕੀ ਪਤਾ ਕੌਣ ਨੇ ਕੌਣ ਨੇ ਮੈਨੂੰ ਕਿਹੜਾ ਜਾਣਦੇ ਆ ਮੈਂ ਉਹਦੇ ਹੱਕ 'ਚ ਨਹੀਂ ਬੈਠਾ ਜੇ ਬੇਅਦਬੀ ਕਰਦੇ ਆ ਤਾਂ ਤੁਸੀਂ ਵਾਕਈ ਉਹਨੂੰ ਜੋ ਤੁਹਾਡਾ ਦਿਲ ਕਰਦਾ ਕਰਨਾ ਚਾਹੀਦਾ ਪਰ ਥੋੜਾ ਬਹੁਤਾ ਕਾਨੂੰਨ ਦਾ ਸਹਾਰਾ ਜ਼ਰੂਰ ਸਾਨੂੰ ਲੈਣਾ ਚਾਹੀਦਾ ਕਾਨੂੰਨ ਵੀ ਕਿਸੇ ਚੀਜ਼ ਵਾਸਤੇ ਬਣੇ ਹੋਏ ਨੇ ਸੋ ਜਿਹੜੀਆਂ ਗੱਲਾਂ ਮੈਂ ਕਹੀਆਂ ਨੇ ਬੇ ਇਹਨਾਂ ਤੇ ਗੌਰ ਕਰਨਾ ਤੁਸੀਂ ਆਪਣੀ رائے ਖੁੱਲ੍ਹ ਕੇ ਦਿਓ ਕਰੋ ਕਮੈਂਟਸ ਦੇ ਵਿੱਚ ਔਰ ਵੀਡੀਓ ਨੂੰ ਸ਼ੇਅਰ ਵੀ ਜਰੂਰ ਕਰ ਦਿਓ ਤਾਂ ਕਿ ਹੋਰ ਲੋਕਾਂ ਨੂੰ ਵੀ ਪਤਾ ਲੱਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ